ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ ਜੀ ਨਵੀਂ ਵੀਡੀਓ ਦੇ ਵਿੱਚ। 14 ਤਰੀਕ ਆ, ਮਾਘੀ ਦਾ ਦਿਹਾੜਾ ਆ, ਰਾਤ ਹੋ ਚੁੱਕੀ ਆ। ਲੋਕਾਂ ਨੇ ਕੱਲ੍ਹ Lohri ਮਨਾ ਲਈ ਤੇ ਇੱਥੇ ਸਾਡੇ ਬੰਦੇ ਆ ਜਿਹੜੇ ਕੱਲ੍ਹ ਦੇ Lohri ਤੇ ਬੈਠੇ ਉੱਠੇ ਨਹੀਂ, ਇਹਨਾਂ ਦੀ ਹਲੇ Lohri ਨਹੀਂ ਖਤਮ ਹੋਈ। ਆਹ ਦੇਖ ਲਓ, ਕੱਲ੍ਹ ਦੀ ਵੀਡੀਓ ਤੁਸੀਂ ਦੇਖੀ ਸੀਗੀ। ਸੋ ਆਹ ਲਓ ਜੀ, ਕਿੱਦਾਂ ਬਾਬਾ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਹਿੰਦੇ ਕੱਲ੍ਹ ਦੇ ਇੱਦਾਂ ਹੀ ਬੈਠੇ ਆ।
ਸੰਗਤਾਂ ਜੁੜੀਆਂ ਆ, ਇੰਜੋਏ ਕਰਨ ਡਏ ਆ ਤੇ ਕਣਕਾਂ ਨੂੰ ਖਾਦ ਖੂਦ ਪਈ ਆ ਤੇ ਆਲੂਆਂ ਦੀ ਬੇਲਾਂ ਬੂਲਾਂ ਵੱਢ ਹੋ ਜਾਣਗੀਆਂ ਆਪੇ ਹੀ। ਤੇ ਕੋਈ ਨਾ ਕਹੂਗਾ ਬਹਿਣਾ ਵੀ ਚਾਹੀਦਾ।
ਓਕੇ,
ਅਸੀਂ ਕਹਿੰਦੇ ਸੀਤ ਲਹਿਰ ਆ, ਸੀਤ ਲਹਿਰ ਮੂਹਰੇ ਹੁਣ ਮੁੱਢ ਵੀ ਹੈਗਾ ਸਾਡੇ ਕੋਲ, ਹੈ ਕਿ ਨਹੀਂ?
ਕੀ ਬਾਤ ਆ। ਆਹ ਦੇਖੋ ਜੀ, ਕੱਲ੍ਹ ਜਿਹੜਾ ਮੁੱਢ ਆਪਾਂ ਖੂਹ ਤੋਂ ਖਿੱਚ ਕੇ ਲਿਆਂਦਾ ਸੀਗਾ, ਉਹ ਆਹ ਦੇਖੋ ਬਲ ਬਲ ਕੇ ਅੱਧਾ ਕੁ ਬਲ ਗਿਆ ਜੀ, ਅੱਧਾ ਨਹੀਂ ਕਹਿੰਦੇ ਹੱਲੇ ਬਲਿਆ, ਚੌਥਾ ਹਿੱਸਾ ਬਲਿਆ।
ਆ ਵੱਡੇ ਸਰਦਾਰ ਬੈਠੇ ਆ, ਚੌਥਾ ਹਿੱਸਾ ਗਿਆ ਏ
ਤੇ ਆਹ ਦੇਖ ਲਓ ਕੱਲ੍ਹ ਦੀਆਂ ਆਹ ਬੈਠੇ ਆ ਸਾਰੇ,
ਇਹਦਾ। ਕੱਲ ਦਾ ਚੱਲਦਾ ਇਦਾਂ
ਇਹ ਆਪਣੇ ਮੁੱਢ ਜੀ ਤੇ ਆਪਣੇ ਇੱਧਰ ਪਿੰਡ ਦੇ ਖੁੰਡ ਜੀ ਆਪਣੇ।
ਆ ਮੁੱਢ ਤੇ ਖੁੰਡ ਇਕੱਠੇ ਹੋਏ ਆ, ਆਹ ਦੇਖ ਲਓ।
ਹਾਂ, ਇਕੱਠੇ ਹੋਏ ਆ ਜੀ।
ਤੇ ਖਾਣ ਪੀਣ ਨੂੰ ਮਿਲ ਹੀ ਜਾਂਦਾ ਇੱਥੇ, ਬਸ ਠੀਕ ਆ।
ਮੋਢਾ ਲਾ ਲਈ ਸ਼ਰਤ, ਮੁੱਢ
ਹਾਂਜੀ,
ਮੁੱਢ ਤੇ ਖੁੰਡ ਇਕੱਠੇ ਆ।
ਬਲੂਗਾ ਤਾਂ ਜਾਂ ਫੇਰ ਜਾਣਾ ਇਥੋਂ।
ਮੋਢਿਆਂ ਦੇ ਨਾਲ ਸਾਡੇ ਖੁੰਡ ਪਿੰਡ ਦੇ।
ਜਦ ਤੱਕ ਬਲਦਾ ਨਹੀਂ ਨਾ ਇੱਥੇ ਹੀ ਆ,
ਹਾਂਜੀ,
ਜਦ ਤੱਕ ਬਲਦਾ ਨਹੀਂ ਮੁੱਢ ਇੱਥੇ ਹੀ ਆ।
ਘਰੇ ਬੈਠੇ ਹੋਈਏ ਜੀ, ਚੁੰਬਕ ਵਾਂਗੂ ਖਿੱਚਦਾ ਸਾਨੂੰ।
ਤੇ ਆਹ ਡੇਟ ਵੀ ਦਿਖਾ ਦੇ, ਕੋਈ ਕਹੇ ਨਾ ਉਦੋਂ ਹੀ ਬਲੌਗ ਬਣਾ ਲਿਆ ਸੀ ਦੁਬਾਰਾ। ਆਹ ਦੇਖੋ, ਆਹ ਦੇਖੋ ਜੀ, 14 ਜਨਵਰੀ, ਹਾਂ ਟਾਈਮ 9 ਵਜੇ ਆ।
ਕਿਹੜੀ ਨਹੀਂ, ਆਹ ਦੇਖ ਲਓ ਜੀ, ਦੇਖ ਲਓ, 14 ਜਨਵਰੀ ਹੈ ਜੀ, ਜਨਵਰੀ ਹਾਂਜੀ, 14 ਜਨਵਰੀ
ਸ਼ੇਰਾਂ ਦਾ ਦਿਹਾੜਾ ਵੇ ਜੀ ਸਾਰਾ ਹੀ।
ਹਾਂ ਦਿਖਾ ਦੁਬਾਰਾ।
ਸਾਡੇ ਵਾਲਾ ਆ ਜਾ।
ਹਾਂ ਆਹ 14 ਜਨਵਰੀ ਆ ਜੀ। ਕਹੀਓ ਨਾ ਕਿ ਉਹੀ ਬਲੌਗ ਚੱਲਣ ਡਿਆ ਆ।
ਮੱਥਾ
ਤੇ ਰੋਟੀ ਪਾਣੀ ਕੀ ਖਾਧਾ ਫਿਰ ਅੱਜ?
ਆਪਾਂ ਜੀ ਦੋਏ
ਅੱਜ ਸਪਰਿੰਗ ਰੋਲ ਦੀ ਵਾਰੀ ਸੀ, ਹੁਣ ਕੱਲ ਦਾ ਪ੍ਰੋਗਰਾਮ ਬਣਾਉਣ ਦਾ ਹੈ ਹੁਣੇ ਹੀ।
ਅੱਛਾ, ਕੱਲ ਨੂੰ ਕੀ ਚੱਲੂਗਾ ਵੀ ਦੱਸ ਦੋ ਹੁਣੇ ਹੀ।
ਹਾਂ, ਇਹ ਪ੍ਰਧਾਨ ਜੀ ਗੁਰਦੁਆਰਾ ਸਾਹਿਬ ਤੇ ਬੈਠੇ ਆ, ਕੱਲ ਦਾ ਪ੍ਰੋਗਰਾਮ ਕਹਿੰਦੇ।
ਅੱਛਾ, ਇੱਧਰੋਂ ਬਾਅਦ ਚੱਲ ਰਹੀਆਂ ਆ। ਇਹਦੇ ਪ੍ਰਧਾਨ ਸਾਹਿਬ, ਕੱਲ ਦਾ ਕੀ ਪਲਾਨ ਕੀਤਾ ਆ?
ਕੱਲ ਨੂੰ ਸੈਂਡਵਿਚ ਚੱਲਣਗੇ, ਸੈਂਡਵਿਚ ਗ੍ਰਿਲ ਵਾਲੇ, ਗ੍ਰਿਲ ਉਹ ਸਾਰਾ ਕੁਝ ਮਿਕਸ ਕਰਕੇ ਪਾ ਦੇਣਾ ਵਿੱਚ।
ਹਾਂ, ਕਿਹੜੇ ਪਨੀਰ ਵਾਲੇ ਕਿ ਆਲੂਆਂ ਵਾਲੇ? Okay, mix vegetable.
ਬਿਲਕੁਲ ਬਿਲਕੁਲ।
ਮਿੱਠਾ ਸੋਡਾ ਵੀ ਨਾਲ ਹੀ।
ਅੱਛਾ, ਓ ਲੈ ਲਓ ਜੀ, ਇਹ ਹੁਣ ਹਿਸਾਬ ਨਾਲ ਖਾਈਓ ਤਾਂ ਪਤਾ ਕੁਛ ਨਹੀਂ, ਪਾ ਵੀ ਦੇਣਾ ਆ ਨੋਨੇ। ਹੋਰ
ਹੋਰ ਬਸ ਕੋਕ ਨਾਲ ਪੀ ਲੈਣੀ ਹਲਕੀ ਜੀ, ਬਾਕੀ
ਅੱਛਾ ਠੀਕ ਆ।
ਦੋਨੇ ਦੇ ਮਹਿਮਾਨ ਵੀ ਕੱਲ ਨੂੰ ਆਉਣਗੇ ਇੱਕ ਦੋ ਸ਼ਾਇਦ
ਇੰਜੋਏ ਕਰਦੇ ਆ। ਮਹਿਮਾਨ ਵੀ ਸੱਦੇ ਆਪਾਂ ਉੱਥੋਂ ਸਪੈਸ਼ਲ ਆਪਣੇ
ਕਿੱਥੋਂ?
ਇੰਜੋਏ ਕਰਨਗੇ।
ਆਪਣੇ ਕਿਹੜੇ ਆਪਣੇ?
ਉਹ ਫਗਵਾੜੇ ਵਾਲੇ,
ਅੱਛਾ, ਆਪਣੇ ਸੀਗੇ ਭਰਾਵਾ, ਤੇਰੇ ਹੀ ਆ।
ਨਹੀਂ, ਜਦੋਂ ਇੱਥੇ ਆ ਗਿਆ ਆਪਣੇ ਹੋਣੇ
ਤੁਹਾਡੇ ਵੀ ਨਾਲ ਹੀ ਹੋਣੇ ਯਾਰ।
ਤੇ ਇੱਧਰ ਸੱਬਲ ਗੈਂਗ ਬੈਠੀ ਆ ਪੂਰੀ। ਆ ਸੱਬਲ ਵੜ ਗਿਆ। ਇਹ ਸੱਬਲ ਗੈਂਗ ਦਾ ਪ੍ਰਧਾਨ ਆ ਜੀ। ਤੇ ਆਹ ਦੇਖੋ ਇੱਧਰ, ਆਹ ਖਜ਼ਾਨਚੀ ਸੱਬਲ ਗੈਂਗ ਦਾ।
ਜੱਗਾ
ਇੱਕ ਹੋਰ ਕਿੱਥੇ ਆ? ਉਹ ਬੰਦਾ ਚਲ ਗਿਆ ਯਾਰ।
ਚਲ ਗਿਆ।
ਹਾਂ, ਇਹ ਬੰਦੇ ਬੈਠੇ ਸਾਰੇ,
ਬੜੀ ਭੀੜ ਲੱਗਣੀ ਕਹਿੰਦਾ ਰਵਿੰਦਰ ਦੀ ਵੀ ਲਾਏ ਗੱਲ।
ਇਹ ਕਹਿੰਦੇ ਆਏ ਆ ਰੱਬ ਦੀ ਬਰਾਤੇ ਸਾਰੇ ਜਣੇ ਇਹ ਅਸੀਂ। ਤੇ ਕਹਿੰਦੇ ਜਦ ਤੱਕ ਮੁੱਢ ਨਹੀਂ ਹਿਲਦਾ ਤਾਂ ਅਸੀਂ ਵੀ ਨਹੀਂ ਹਿੱਲਣਾ, ਤੇ ਮੁੱਢ ਹੱਲੇ ਤਾਂ ਉਦਾਂ ਹੀ ਆ।
ਹਾਂਜੀ,
ਦੇਖ ਲਓ,
ਨਹੀਂ ਨਹੀਂ, ਹੁਣ ਰਹਿਣ ਦਿਓ।
ਲਓ ਜੀ, ਕੱਲ ਦੀਆਂ ਲਾਈਨਾਂ ਕਹਿੰਦੇ ਬਹੁਤ ਵਧੀਆ ਸੀ ਭਲਵਾਨ ਜੀ ਦੀਆਂ। ਅੱਜ ਦੀ ਕੁਛ ਲਾਈਨਾਂ ਫੇਰ ਅੱਜ ਹੋ ਜਾਣ ਭਲਵਾਨ ਜੀ। ਹਾਂਜੀ।
ਹੁਣ ਇਦਾਂ ਵੀ Lohri ਨਾਲ ਸੰਬੰਧਿਤ ਤਾਂ ਕੱਲ ਦੀ ਗੱਲ ਹੋ ਗਈ ਆ।
ਹਾਂਜੀ ਹਾਂਜੀ ਬਾਈ, ਸਾਇਲੈਂਟ ਪਲੀਜ਼, ਸੁਣ ਲਓ।
ਹੁਣ ਤੁਹਾਨੂੰ
ਮਾਘੀ ਬਾਰੇ ਦੱਸ ਦਿਓ ਅੱਜ।
ਨਹੀਂ, ਮਾਘੀ ਬਾਰੇ ਨਹੀਂ, ਉਹ ਥੋੜਾ ਧਾਰਮਿਕ ਗੀਤ ਇਹਨਾਂ ਪਤਾ ਨਹੀਂ ਪਿਆ ਕੋਈ ਵੀ, ਤੇ ਇਹਨਾਂ ਨੂੰ ਸੁਣਾ ਦਿੰਨੇ ਕੋਈ ਨਵੀਂ ਲਿਖਤੀ ਆ ਤੇ ਸੋਹਣੀ ਮਹਿਵਾਲ ਦੀ ਸੁਣਾ ਦਿੰਨੇ ਆ।
ਚਲੋ।
ਹਾਂਜੀ ਹਾਂਜੀ, ਸੋਹਣੀ ਮਹੀਵਾਲ ਦੀ।
ਤੇ ਸੋਹਣੀ ਮੱਛੀਆਂ ਤੋਂ ਪੁੱਛਦੀ ਏ ਰਾਹ, ਕਹਿੰਦੀ ਕਿੱਥੇ ਮੇਰੇ ਦਿਲ ਦਾ, ਕਹਿੰਦੀ ਕਿੱਥੇ ਮੇਰੇ ਦਿਲ ਦਾ ਮਲਾਹ, ਠੱਠ ਮਾਰਦਾ ਪਿਆ ਏ ਚਨਾ, ਅੱਖਾਂ ਮੀਟ ਕੇ ਛਲਾਂਗ ਦਿੱਤੀ ਲਾ, ਇਸ਼ਕੇ ਨੇ ਕਮਲੀ ਕੀਤਾ, ਇਸ਼ਕੇ ਨੇ ਕਮਲੀ ਕੀਤਾ। ਨਾਰੀਆਂ ਹੋ ਚੰਚਲ ਹਾਰੀਆਂ, ਚੰਚਲ ਕੰਮ ਕਰੇ, ਦਿਨ ਡਰਦੀਆਂ ਥਰ ਥਰ ਕਰਦੀਆਂ, ਰਾਤੀ ਨਦੀ ਤਰੇ, ਇਸ਼ਕੇ ਨੇ ਕਮਲੀ ਕੀਤਾ, ਇਸ਼ਕੇ ਨੇ ਕਮਲੀ ਕੀਤਾ। ਦੀਦ ਜਿਨ੍ਹਾਂ ਦੇ, ਹਾਏ ਚਾਹਤ ਜਿਨ੍ਹਾਂ ਦੇ, ਦਿਲ ਨੂੰ ਦਿਲਬਰ ਵੇਖਣ ਦੀ, ਹੋ ਕਰਨ ਉਡੀਕਾਂ ਰਾਹਾਂ ਦੇ ਵਿੱਚ ਖੜ ਖੜ ਕੇ, ਜੇ ਯਾਰ ਕਹੇ ਤੂੰ ਦਿਖ ਜਾ ਮੈਨੂੰ ਚੰਨ ਬਣ ਕੇ, ਕਈ ਵਾਲ ਸੁਕਾਉਂਦੀਆਂ ਵੇਖੀਆਂ ਮੈਂ ਕੋਠੇ ਚੜ੍ਹ ਕੇ। ਸੋਹਣੀ ਮੱਛੀਆਂ ਨੂੰ ਪੁੱਛਦੀ ਏ ਰਾਹ, ਕਹਿੰਦੀ ਕਿੱਥੇ ਮੇਰੇ ਦਿਲ ਦਾ ਮਲਾਹ, ਠੱਠ ਮਾਰਦਾ ਪਿਆ ਏ ਚਨਾ, ਇਸ਼ਕੇ ਨੇ ਕਮਲੀ ਕੀਤਾ, ਇਸ਼ਕੇ ਨੇ ਕਮਲੀ ਕੀਤਾ।
ਕਿਆ ਬਾਤ ਹੈ ਬਈ, ਬਹੁਤ ਸੋਹਣੇ ਬੋਲ।
ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ।
ਹਾਂਜੀ, ਤੁਸੀਂ ਵੀ ਕੁਛ ਸੁਣਾਉਣਾ ਚਾਹੁੰਦੇ ਜੀ?
ਨਹੀਂ, ਮੈਂ ਬਹੁਤ ਵਧੀਆ, ਮੈਂ ਬਸ ਸੁਣਨੀ ਆਇਆ ਜੀ।
ਇਹ ਸੁਣਿਓ ਨਾ ਤੁਸੀਂ?
ਹਾਂਜੀ, ਸੁਣਨੀ ਆਇਆ ਮੈਂ।
ਹਾਂਜੀ, ਕਿੱਦਾਂ ਜੀ?
ਹਾਂਜੀ, ਠੀਕ ਆ ਜੀ।
ਇਹ ਸਾਡੇ ਅਮਰਜੀਤ ਸਿੰਘ ਅੰਕਲ ਜੀ, ਤੇ ਇੱਧਰ ਸਾਡਾ ਨੋਣਾ ਕੁਝ ਸੁਣਾਉਣਾ ਚਾਹੁੰਦਾ ਸੀ। ਨੋਣੇ ਸੁਣਾ ਬਈ,
ਉਹਨੇ ਚੱਲ ਓਏ ਬਾਈ।
ਹੈ
ਸੁਣਾ ਦੇ ਯਾਰ ਹੁਣ ਐ ਨਾ ਕਰ।
ਬਾਬਾ,
ਹਾਂ,
ਉਹ ਰਹਿਣ ਦੇ ਨੇ, ਉਲਟ ਜਿਹਾ ਸੁਣਾ ਇਹਦਾ।
ਉਹਨੇ ਸ਼ਾਇਰੀ ਨਹੀਂ ਆਉਂਦੀ ਬਾਬਾ। ਸ਼ਹਿਰ ਥੋੜਾ ਮਿਸਟੇਕ ਆ,
ਉਹ ਬੰਦ ਕਰਕੇ ਸੁਣ ਲਓ, ਬੰਦ ਕਰਕੇ।
ਬੰਦ ਕਰਕੇ ਸੁਣਨ ਵਾਲਾ ਇਹਦਾ ਕੰਮ।
ਮਿਸਟੇਕ ਆ ਸ਼ਹਿਰ ਚ।
ਸ਼ਹਿਰ ਚ ਮਿਸਟੇਕ ਆ।
ਦੇਸ਼ ਵਾਸੀਓ ਮਿੱਤਰੋ ਹੋਸ਼ ਕਰਨੀ, ਹੋ ਕਾਤੋਂ ਭੁੱਲੇ ਕੁਰਬਾਨੀਆਂ ਭਾਰੀਆਂ ਨੂੰ। ਜਰ ਜੋਰੂ ਤੇ ਨਾ ਕੋਈ ਜ਼ਮੀਨ ਬਦਲੇ, ਇੱਕੋ ਪੰਥ ਬਦਲੇ ਤੇਗਾਂ ਮਾਰੀਆਂ ਨੂੰ। ਹੋ ਤੁਹਾਡੇ ਹੱਸਦੇ ਮੁਖੜੇ ਵੇਖਣੇ ਨੂੰ ਗੁਰੂ ਵਾਰ ਗਏ ਜਿੰਦਾਂ ਪਿਆਰੀਆਂ ਨੂੰ। ਹੋ ਸਾਂਭੋ ਕੌਮ ਸਰਮਾਇਆ ਰਣਜੀਤ ਸਿੰਘੋ, ਕਾਹਤੋਂ ਰੋਲਦੇ ਹੱਥੀਂ ਸਰਦਾਰੀਆਂ ਨੂੰ, ਕਾਹਤੋਂ ਰੋਲਦੇ ਹੱਥੀਂ ਸਰਦਾਰੀਆਂ ਨੂੰ। ਇਹਦੀ ਜਲਵੇਕਾਰ ਤਸਵੀਰ ਤੇਰੀ ਸਿਰ ਸ਼ਰਧਾ ਨਾਲ ਝੁਕ ਜਾਵੇ, ਚਾਹਵਾਂ ਲਿਖਣੀ ਸਿਫਤ ਤੇਰੀ ਨਾ ਅੱਖਰ ਕੋਈ ਥਿਆਵੇ। ਹੋ ਦਿਲ ਦੀ ਕਹੇ ਆਵਾਜ਼ ਤੇਰੀ ਤਾਂ ਸੂਰਤ ਬੜੀ ਲਸਾਨੀ। ਧੰਨ ਗੁਰੂ ਦਸਮੇਸ਼ ਪਿਤਾ ਜੀ ਧੰਨ ਤੇਰੀ ਕੁਰਬਾਨੀ, ਧੰਨ ਗੁਰੂ ਦਸਮੇਸ਼ ਪਿਤਾ ਜੀ ਧੰਨ ਤੇਰੀ ਕੁਰਬਾਨੀ। ਇਹ ਨੀਹਾਂ ਦੇ ਵਿੱਚ ਲਾਲ ਵੇਖ ਦਿਲ ਹੁਬਕੀ ਹੁਬਕੀ ਰੋਵੇ, ਠੰਡੇ ਬੁਰਜ ਚ ਮਾਂ ਗੁਜਰੀ ਤੱਕ ਨੀਰ ਨੈਣਾਂ ਚੋਂ ਚੋਵੇ, ਠੰਡੇ ਬੁਰਜ ਚ ਮਾਂ ਗੁਜਰੀ ਤੱਕ ਨੀਰ ਨੈਣਾਂ ਚੋਂ ਚੋਵੇ। ਹੋ ਪੰਥ ਵਸੇ ਘਰ ਉੱਜੜ ਜਾਏ ਜੀ ਬੋਲੇ ਬੋਲ ਜਵਾਨੀ। ਧੰਨ ਗੁਰੂ ਦਸਮੇਸ਼ ਪਿਤਾ ਜੀ ਧੰਨ ਤੇਰੀ ਕੁਰਬਾਨੀ, ਧੰਨ ਗੁਰੂ ਦਸਮੇਸ਼ ਪਿਤਾ ਜੀ ਧੰਨ ਤੇਰੀ ਕੁਰਬਾਨੀ। ਇਹ ਨਵਾਂ ਸਜਾ ਕੇ ਪੰਥ ਮੈਂ ਗਿੱਦੜੋਂ ਸ਼ੇਰ ਬਣਾਵਾਂਗਾ, ਇਹ ਨਵਾਂ ਸਜਾ ਕੇ ਪੰਥ ਮੈਂ ਗਿੱਦੜੋਂ ਸ਼ੇਰ ਬਣਾਵਾਂਗਾ। ਸੰਗਤ ਪੰਗਤ ਵਿੱਚ ਬਰਾਬਰ ਹੱਕ ਦਿਵਾਵਾਂਗਾ, ਸੰਗਤ ਪੰਗਤ ਵਿੱਚ ਬਰਾਬਰ ਹੱਕ ਦਿਵਾਵਾਂਗਾ। ਹੋ ਭਾਵੇਂ ਲੱਖਾਂ ਰਹਿਬਰ ਹੋਏ ਪਰ ਕੋਈ ਨਾ ਤੇਰਾ ਸਾਨੀ। ਧੰਨ ਗੁਰੂ ਦਸਮੇਸ਼ ਪਿਤਾ ਜੀ ਧੰਨ ਤੇਰੀ ਕੁਰਬਾਨੀ, ਧੰਨ ਗੁਰੂ ਦਸਮੇਸ਼ ਪਿਤਾ ਜੀ ਧੰਨ ਤੇਰੀ ਕੁਰਬਾਨੀ। ਹੋ ਹੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਲਓ ਜੀ, ਇਹ ਸਾਡੇ ਹਰਦੀਪ ਸਿੰਘ ਖਾਲਸਾ ਜੀ। ਤੇ ਆਹ ਜਿਹੜੀ ਮਹਿਫਲ ਲੱਗੀ ਆ, ਜਿੱਦਾਂ ਸਾਡੀ ਨੌਜਵਾਨੀ ਬਾਹਰ ਜਾ ਰਹੀ ਆ, ਧੜਾ ਧੜ ਰੋਜ਼ ਜਹਾਜ਼ਾਂ ਦੇ ਜਹਾਜ਼ ਪਿੰਡਾਂ ਸ਼ਹਿਰਾਂ ਚੋਂ ਭਰ ਭਰ ਕੇ ਪਰਦੇਸੀ ਹੋ ਰਹੇ ਸਾਡੇ ਵੀਰ ਆ। ਆਹ ਜਿਹੜੀ ਮਹਿਫਲ ਆ ਸਾਨੂੰ ਨਹੀਂ ਮਿਲਦੀ ਅੱਜ ਕੱਲ੍ਹ। ਤੇ ਮਾਘੀ ਵਾਲੇ ਦਿਨ ਵੀ Lohri ਵਾਲਾ ਮਾਹੌਲ ਬਣਾ ਕੇ ਬੈਠੇ ਆ ਸਾਰੇ ਗੁਰੂ ਨਾਨਕ ਚੌਂਕ ਦੇ ਵਿੱਚ ਆ ਸਾਡੇ ਨੌਜਵਾਨ। ਆਹ ਦੇਖ, ਕਿਆ ਬਾਤ ਹੈ।
ਕਾਲੀ ਕਰੀਮ ਹੈ।
ਤੇ ਆਹ ਕਹਿੰਦੇ ਕਾਲੀ ਕਰੀਮ ਆ, ਆਹ ਦੇਖੋ, ਆਹ ਆਹ ਮੂੰਹ ਇੱਧਰ ਉੱਧਰ ਘੁਮਾਉਂਦੀ ਆ, ਅੱਛੇ ਤੇ ਦੰਦ ਇਹਦੇ ਇੱਧਰ ਇੱਧਰ ਨੋਨੇ।
ਯਾਰ ਮੂੰਹ ਕਰ ਉਹਨੂੰ। ਪਿੰਡ ਪਿੰਡ ਦੀ ਕਰੀਮ ਆ।
ਇਹ ਨੋਨਾ ਮੀਤੂ ਦਾ ਪੋਤਾ।
ਅੱਛਾ, ਇਹ ਅੱਜ ਕਹਿੰਦੇ ਨੋਨਾ ਮੀਤੂ ਦਾ ਪੋਤਾ, ਸਿਕੰਦਰ ਦਾ ਮੁੰਡਾ।
ਹਾਂਜੀ।
ਪ੍ਰੀਤਮ।
ਸਿੰਘ ਤੇ
ਬੀਬੀ ਰਣਜੀਤ ਕੌਰ ਦਾ ਪੋਤਾ।
ਹਾਂ, ਇਹ ਮੀਰ ਖਾਨੀਆਂ ਦਾ ਪੋਤਾ ਜੀ।
ਮੀਰ ਖਾਨੀਆਂ ਦਾ ਪੋਤਾ।
ਤੇ ਇਹ ਦੇਖੋ ਨੌਜਵਾਨ, ਇਹ ਸੱਥ ਸਾਂਭ ਕੇ ਬੈਠੇ ਆ ਸਾਰੀ। ਤੇ ਅੱਜ ਦੀ ਗੱਲਬਾਤ ਆ ਤੇ ਗੱਲਾਂ ਬਾਤਾਂ ਤੁਸੀਂ ਸੁਣੀ ਲਈਆਂ ਸਾਰੀਆਂ।
ਤੁਹਾਨੂੰ ਚਾਂਪਾਂ ਤਾਂ ਆਉਂਦਾ ਹੀ, ਸੁਣਾ ਦਿਓ।
ਹਾਂ, ਚਲੋ ਚਲੋ, ਉਹ ਵੀ ਹੋ ਜਾਵੇ, ਚਾਂਪਾ ਵਾਲਾ ਵੀ ਹੋ ਜਾਵੇ। ਚਲੋ ਵੀ ਚਲੋ
ਚਾਂਪਾਂ।
ਨਹੀਂ ਨਹੀਂ, ਉਹ।
ਆ ਜੀ ਨਵਾਂ ਇੱਕ ਹੁਣੀ ਹੁਣੀ ਹੁਣੀ।
ਨਹੀਂ ਨਹੀਂ, ਉਧਰ ਉਧਰ ਉਹ ਅਮਨਵੀਰ ਨੂੰ ਦੋਨੋਂ ਇਹਨੂੰ ਆਉਂਦਾ।
ਅੱਛਾ, ਅਮਰਵੀਰ ਨੇ ਲਿਖਿਆ। ਹਾਂ ਵੀ ਅਮਰਵੀਰ, ਚੱਲ ਸੁਣਾ ਦੇ।
ਜੱਸੇ ਨੂੰ, ਜੱਸੇ ਨੂੰ ਆਉਂਦਾ। ਉਹ ਜੱਸੇ ਨੂੰ ਆਉਂਦਾ, ਜੱਸੇ ਨੂੰ,
ਉਹ ਸੁਣਾ ਦੇ ਹੁਣ, ਮੂੰਹ ਲਗਾਉਣਾ ਆ।
ਚਲੋ।
ਜੱਸੇ ਨੂੰ ਆਉਂਦਾ।
ਇਹ ਭੂਰੀ ਕਰੀਮ ਆ, ਭੂਰੀ, ਉਹ ਭੂਰੀ ਭੂਰੀ, ਇਹ
ਆਹ ਦੇਖੋ ਜੀ
ਜੰਗਾਲ ਨਾਲ ਖਾਧੀ
ਭੂਰੀ ਕਰੀਮ, ਇਹ ਕਾਲੀ ਕਰੀਮ ਆ, ਭੂਰੀ ਕਰੀਮ ਆ।
ਕਾਲੀ ਕਰੀਮ ਸਾਡੀ।
ਜੰਗਾਲ ਨਾਲ ਖਾਧੀ ਕਰੀਮ ਆ।
ਅੰਕਲ ਜੀ ਤੋਂ ਵੀ ਹੁਣ ਕਿਸਾਨੀ ਬਾਰੇ ਪੁੱਛ ਲਓ ਥੋੜਾ ਜਿਹਾ ਹੁਣ ਆਖਰ ਤੇ ਬਾਬੇ।
ਕੈਂਸਲ ਕਰ ਦਿਓ, ਕੈਂਸਲ ਕਰਦਾ ਪ੍ਰੋਗਰਾਮ।
ਆਪਣਾ ਪਾ ਯਾਰ।
ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋ ਚਾਰ ਲਾਈਨਾਂ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਮੁਖਾਤਬ ਹੋ ਕੇ ਲਿਖੀਆਂ ਹਨ ਕਿ ਮਹਾਰਾਜ ਤਕੜੀ ਦੇ ਨਾਲ ਕੀ ਤੋਲਿਆ ਕਰਦੇ ਸਨ। ਕਿਸੇ ਨੂੰ ਸਬਰ ਤੋਲ ਕੇ ਦਿੰਦੇ ਸਨ ਮਹਾਰਾਜ, ਕਿਸੇ ਨੂੰ ਤੰਦਰੁਸਤੀ ਬਖਸ਼ਦੇ ਸੀ ਮਹਾਰਾਜ। ਸੋ ਇਹ ਇੱਕ ਪਿਆਰ ਦੀ ਕਹਾਣੀ ਹੈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਸੰਬੋਧਨ ਕਰਦੇ ਹੋਇਆਂ। ਸੋ ਦੋ ਚਾਰ ਲਾਈਨਾਂ ਜਿੰਨੀਆਂ ਵੀ ਯਾਦ ਹਨ ਜਾਂ ਲਿਖੀਆਂ ਹਨ, ਸੋ ਆਪ ਸੰਗਤਾਂ ਦੇ ਸਨਮੁਖ ਬੋਲਣ ਜਾ ਰਹੇ ਹਾਂ। ਸਤ ਕਰਤਾਰ ਦਾ ਸ਼ਬਦ ਉਚਾਰੇ, ਸਤ ਕਰਤਾਰ ਦਾ ਸ਼ਬਦ ਉਚਾਰੇ, ਮੁਖੋਂ ਇਹ ਸਭ ਬੋਲਦੇ। ਸਤਿਗੁਰੂ ਨਾਨਕ ਤੱਕੜੀ ਫੜ ਕੇ ਤੇਰਾ ਤੇਰਾ ਤੋਲਦੇ। ਸਤਿਗੁਰੂ ਨਾਨਕ ਤੱਕੜੀ ਫੜ ਕੇ ਤੇਰਾ ਤੇਰਾ ਤੋਲਦੇ। ਉਹ ਸੌਦੇ ਵਿੱਚ ਤੁਸੀਂ ਦੇਵੋ ਅਸੀਸਾਂ, ਬੇੜੇ ਸਭ ਦੇ ਤਾਰਦੇ। ਦਰਦ ਵੰਦਾਂ ਦਿਆਂ ਦਰਦੀਆ ਤੁਸੀਂ ਰੂਪ ਹੋ ਕਰਤਾਰ ਦੇ। ਦਰਦ ਵੰਦਾਂ ਦਿਆਂ ਦਰਦੀਆ ਤੁਸੀਂ ਰੂਪ ਹੋ ਕਰਤਾਰ ਦੇ। ਸੇਵਾ ਸਿਮਰਨ ਬੰਦਗੀ ਬਾਝੋਂ ਐਵੇਂ ਜਿੰਦੜੀ ਰੋਲਦੇ। ਸਤਿਗੁਰੂ ਨਾਨਕ ਤੱਕੜੀ ਫੜ ਕੇ ਤੇਰਾ ਤੇਰਾ ਤੋਲਦੇ। ਸਤਿਗੁਰੂ ਨਾਨਕ ਤੱਕੜੀ ਫੜ ਕੇ ਤੇਰਾ ਤੇਰਾ ਤੋਲਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।